ਆਪਣਿਆਂ ਨੇ ਮੁਖ ਮੋੜ ਲਏ ਸੀ, ਰਿਸ਼ਤੇ ਨਾਤੇ ਤੋੜ ਲਏ ਸੀ। ਆਪਣਿਆਂ ਨੇ ਮੁਖ ਮੋੜ ਲਏ, ਨਾਤੇ ਤੋੜ ਲਏ ਸੀ। ਸਾਜਨ ਬਾਬਾ ਜੀ।
ਬਾਬਾ ਜੀ, ਇਹ ਕਿਵੇਂ ਤੇ ਕਦੋਂ ਸ਼ੌਂਕ ਪਿਆ ਗਾਇਕੀ ਦਾ?
ਮੈਨੂੰ ਤਕਰੀਬਨ ਸੱਤ ਅੱਠ ਸਾਲ ਤੋਂ ਸ਼ੌਂਕ ਹੈਗਾ ਉਮਰ ਦੇ, ਠੀਕ ਹੈ ਜੀ।
ਹੂੰ
ਅਤੇ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਸੀਗੇ, ਉਹ ਗ੍ਰੈਂਡਫਾਦਰ ਸਾਹਿਬ ਵੀ ਗਾਉਂਦੇ ਸੀ, ਉਹਨਾਂ ਫਾਦਰ ਸਾਹਿਬ ਤੋਂ ਸ਼ੌਂਕ ਪਿਆ ਜੀ।
ਹੂੰ ਹੂੰ ਬਹੁਤ ਮਹਿੰਗਾ ਸ਼ੌਂਕ ਆ, ਘਰ ਦੇ ਹਾਲਾਤ ਕੀ ਕਹਿੰਦੇ ਆ?
ਹਾਂਜੀ ਹਾਂਜੀ। ਘਰ ਦੇ ਹਾਲਾਤ ਜੇ ਦੇਖਿਆ ਜਾਵੇ ਤਾਂ ਉਸ ਹਿਸਾਬ ਨਾਲ ਤਾਂ ਸ਼ੌਂਕ ਨਹੀਂ ਹੈਗਾ ਇਹ।
ਹੂੰ
ਲੇਕਿਨ ਇਹ ਹੈ ਕਿ ਇੱਕ ਉਮੀਦ ਆਪਣੀ ਮਿਹਨਤ ਦੇ ਸਦਕੇ, ਗੁਰੂਆਂ ਦੇ ਸਦਕੇ ਕਿ ਇੱਕ ਦਿਨ ਮੰਜ਼ਿਲ 'ਤੇ ਪਹੁੰਚਾਂਗੇ ਜ਼ਰੂਰ।
ਠੀਕ ਹੈ। ਤੇ ਉਸਤਾਦ ਕਿਹੜੇ ਧਾਰ ਰੱਖੇ ਆ ਤੇ ਕਿੰਨਾ ਰਿਆਜ਼ ਕਰਦੇ ਹੋ?
ਹਾਂਜੀ, ਉਹ ਉਸਤਾਦਾਂ ਨੇ ਬੜਾ ਕੁਛ ਦੱਸਿਆ ਜੀ। ਮੇਰੇ ਉਸਤਾਦ ਹੈਗੇ ਜੀ ਲਖਵਿੰਦਰ ਖਹਿਰਾ ਜੀ, ਉਹਨਾਂ ਦੇ ਕਾਫੀ ਵੀ ਗਾਣੇ ਆ ਚੁੱਕੇ ਆ, ਠੀਕ ਹੈ, ਉਹਨਾਂ ਦੇ, ਅਤੇ ਉਹਨਾਂ ਨੇ ਬੜੀ ਮਿਹਨਤ ਕਰੀ ਹੈ ਜੀ ਉਸਤਾਦਾਂ ਨੇ।
ਹੂੰ ਗਾਇਕ ਕੌਣ ਕੌਣ ਪਸੰਦੀਦਾ?
ਗਾਇਕ ਜੀ ਆਪਣਾ ਮਾਸਟਰ ਸਲੀਮ ਜੀ ਅਤੇ ਕਮਲ ਖਾਨ ਜੀ।
ਹੁਣ ਤੱਕ ਮਿਲੇ ਕਦੀ ਉਹਨਾਂ ਨੂੰ?
ਸਲੀਮ ਜੀ ਨੂੰ ਮਿਲਿਆ ਮੈਂ, ਉਸਤਾਦ ਸਲੀਮ ਜੀ ਨੂੰ, ਉਹਨਾਂ ਨੂੰ ਮਿਲਿਆ, ਕਮਲ ਖਾਨ ਜੀ ਨੂੰ ਹਾਲੇ ਤੱਕ ਨਹੀਂ ਮਿਲਿਆ। ਉਸ
ਕੀ ਹੌਸਲਾ ਦਿੱਤਾ ਉਹਨਾਂ ਨੇ ਫਿਰ ਉਹਨਾਂ ਨੂੰ?
ਉਹਨਾਂ ਨੇ ਬੜਾ ਹੌਸਲਾ ਦਿੱਤਾ ਕਿ ਗਾਓ ਅਤੇ ਛਾ ਜਾਓ।
ਠੀਕ।
ਹਾਂਜੀ ਹਾਂਜੀ। ਉਹ ਉਹਨਾਂ ਨੂੰ ਮਿਲਾਇਆ ਜਿਨ੍ਹਾਂ ਨੇ, ਮੈਂ ਉਹਨਾਂ ਦਾ ਵੀ ਨਾਮ ਲੈਣਾ ਚਾਹਾਂਗਾ, ਕਿਉਂਕਿ ਜੇ ਮੈਂ ਉਹਨਾਂ ਦਾ ਨਾਮ ਨਹੀਂ ਲੈਂਦਾ ਤਾਂ ਫਿਰ ਮੇਰੇ ਵਾਸਤੇ ਇਹ ਗੱਲ ਚੰਗੀ ਨਹੀਂ, ਕਿਉਂਕਿ ਪਹਿਲੀ ਮੇਰੇ ਮੇਰਾ ਭਜਨ ਜਿਹੜਾ ਉਹਨਾਂ ਨੇ ਕਰਵਾਇਆ ਰਾਜੂ ਹਰੀਪੁਰੀਆ ਸਾਹਿਬ ਨੇ, ਠੀਕ ਹੈ ਜੀ, ਆਰ ਐਚ ਮਿਊਜ਼ਿਕ 'ਤੇ ਲਾਂਚ ਉਹਨਾਂ ਨੇ ਕੀਤਾ, ਉਹਨਾਂ ਦੇ ਆਪਣੇ ਚੈਨਲ ਤੋਂ, ਠੀਕ ਆ।
ਹੂੰ ਹੂੰ
ਉਹ 'ਤੇ ਜਾ ਕੇ ਸਰਚ ਕਰੋ ਅਤੇ ਆਪਣਾ ਭਜਨ ਸੁਣੋ ਅਤੇ ਪਿਆਰ ਦਿਓ, ਸ਼ੇਅਰ, ਲਾਈਕ, ਕਮੈਂਟ ਕਰੋ, ਸਬਸਕ੍ਰਾਈਬ ਵੀ ਕਰੋ ਚੈਨਲ ਨੂੰ।
ਪਹਿਲੀ ਕਮਾਈ ਯਾਦ ਆ ਕੋਈ ਇਸ ਕੰਮ ਤੋਂ ਕੀਤੀ ਹੋਵੇ ਤਾਂ ਕਿੱਥੇ ਖਰਚੀ?
ਪਹਿਲੀ ਕਮਾਈ ਆਪਾਂ ਜੀ ਕੀਤੀ ਦੋ ਹਜ਼ਾਰ ਤੇਰ੍ਹਾਂ ਦੀ ਕੀਤੀ ਅਤੇ ਪਹਿਲੀ ਸਟੇਜ ਲਾਈ ਸੀ ਦੋ ਹਜ਼ਾਰ ਤੇਰ੍ਹਾਂ 'ਚ, ਉਹਦੀ ਕਮਾਈ ਮੈਨੂੰ ਯਾਦ ਹੈ ਕਿ ਤਕਰੀਬਨ ਤਿੰਨ ਤਿੰਨ ਕੁ ਸੌ ਰੁਪਏ ਮਿਲਿਆ ਸੀ।
ਅੱਛਾ, ਖਰਚ ਕਿੱਥੇ ਕੀਤਾ ਹੈ?
ਹਾਂਜੀ ਹਾਂਜੀ। ਉਹ ਖਰਚੇ ਮੰਮਾ ਨੂੰ ਪੈਸੇ ਦਿੱਤੇ ਸੀ ਉਹ ਮੈਂ।
ਕੀ ਸੁਪਨਾ ਕੀ ਹੈਗਾ?
ਸੁਪਨਾ ਇਹ ਕਿ ਮੈਂ ਗਾਇਕੀ 'ਚ ਅੱਗੇ ਜਾਵਾਂ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਾਂ ਅਤੇ ਉਹਨਾਂ ਨੂੰ ਹਰ ਉਹ ਸੁੱਖ ਦੇ ਸਕਾਂ ਜਿਹੜਾ ਉਹ ਡਿਜ਼ਰਵ ਕਰਦੇ ਨੇ।
ਰਿਆਜ਼ ਕਿੰਨਾ ਚਿਰ ਚੱਲਦਾ ਫਿਰ ਰੋਜ਼ਾਨਾ?
ਰਿਆਜ਼ ਰੋਜ਼ਾਨਾ ਚੱਲਦਾ ਜੀ, ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ।
ਕਿਸ ਤਰੀਕੇ ਦਾ ਜ਼ਿਆਦਾ ਗਾਣੇ ਪਸੰਦ ਕਰਦੇ ਹੋ ਗਾਣੇ?
ਮੈਂ ਜੀ ਭਜਨ ਜ਼ਿਆਦਾ ਪਸੰਦ ਕਰਦਾ ਗਾਣੇ।
ਹੂੰ
ਹਾਂਜੀ, ਭਜਨ ਮਾਤਾ ਰਾਣੀ ਦੇ ਭਜਨ ਹੋ ਗਏ, ਭੋਲੇ ਸ਼ੰਕਰ ਜੀ ਦੇ ਹੋ ਗਏ ਅਤੇ ਸੂਫੀ ਮੈਟਰ ਜ਼ਿਆਦਾ।
ਵੈਸੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਕੀ ਕੁਛ ਕਰਦੇ ਹੋ?
ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਸਤੇ ਜੀ ਟੈਲ ਪੱਥਰ ਦਾ ਕੰਮ ਕਰਦਾ।
ਕੀ ਲੱਗਦਾ ਕਿਉਂ ਹਾਲੇ ਉਹ ਮੁਕਾਮ ਨਹੀਂ ਹਾਸਲ ਹੋ ਪਾਇਆ?
ਚਲੋ ਇੱਕ ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਪਰ ਇਹ ਹੈ ਕਿ ਮੈਨੂੰ ਮੇਰੀ ਅਪੀਲ ਹੈ ਕਿ ਦੇਖੋ ਸਭ ਕੁਝ ਜਨਤਾ ਹੀ ਕਰਨ ਵਾਲੀ ਹੈ ਦੁਨੀਆ।
ਹੂੰ।
ਜੇ ਜਨਤਾ ਚਾਹਵੇ ਤਾਂ ਹਰ ਸ਼ੋਅ ਫਰਸ਼ 'ਤੇ ਲੈ ਜੇ, ਜੇ ਜਨਤਾ ਚਾਹਵੇ ਤਾਂ ਥੱਲੇ ਵੀ ਡੇਗ ਸਕਦੀ। ਇਸ ਕਰਕੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈਗੀ ਹੈ ਕਿ ਜਨਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਪਿਆਰ ਦਿਓ। ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ, ਬੈ ਸੱਜਣਾ ਮੇਰੇ ਕੋਲ ਵੇ ਕਾਹਨੂੰ ਦੂਰ ਦੂਰ ਰਹਿਣਾ ਸਿੱਖਿਆ, ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ। ਕਿਉਂ ਨਹੀਂ ਉਹ ਦਿਸਿਆ? ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ। ਨੂੰ ਛੱਡ ਕੇ ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ, ਖੜੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ। ਅੱਖੋਂ ਓਹਲੇ ਹੋਇਆ ਸੀ ਜਾਵੀ ਹੀ ਵਾਲੇ ਮੋੜ ਤੋਂ, ਜਿੰਦ ਜਾਨ ਸੋਹਣਿਆ ਤੂੰ ਲੈ ਗਿਆ ਸੀ ਕੱਢ ਕੇ।